ਸ਼੍ਰੋਮਣੀ ਅਕਾਲੀ ਦਲ ਦਾ ਕਿੱਡਾ ਸ਼ਾਨਾ ਮੱਤਾ ਇਤਿਹਾਸ ਸੀ, ਕਿਵੇਂ ਬਜ਼ੁਰਗਾਂ ਨੇ ਇਹਨੂੰ ਕੁਰਬਾਨੀਆਂ ਦੇ ਨਾਲ ਬਣਾਇਆ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਪੁੱਤਰ ਮੋਹ ਦੇ ਵਿੱਚ ਆਣ ਕੇ ਹੀ ਇਹ ਵੀ ਮੇਰੀ ਕੁੱਲ ਜਿਹੜੀ
ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲਓ। ਅੱਜ ਬਾਦਲ ਦੀਆਂ ਕਰਤੂਤਾਂ ਦੱਸਾਂਗੇ ਤੇ ਸ਼੍ਰੋਮਣੀ ਕਮੇਟੀ ਦੀਆਂ, ਤੇ ਤੁਹਾਨੂੰ ਵੀਡੀਓ ਵੀ ਸੁਣਾਵਾਂਗੇ। ਤੇ ਤੁਹਾਨੂੰ ਇੱਕ ਮੈਂ ਹੱਥ ਵੀਡੀਓ ਲੱਗੀ ਹੈ ਮੇਰੇ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ ਸ੍ਰੀ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਵੀਡੀਓ ਹੱਥ ਲੱਗੀ ਹੈ, ਕਿਵੇਂ ਬਾਦਲ ਨੂੰ ਲਾਹਨਤਾਂ ਪਾ ਰਿਹਾ ਪ੍ਰਕਾਸ਼ ਬਾਦਲ ਨੂੰ। ਹੁਣ ਇਹ ਨਾ ਕਹਿੰਦੇ ਏ ਆਈ ਦੇ ਨਾਲ ਬਣਾਈ ਹੋਈ ਆ, ਅਸਲੀ ਵੀਡੀਓ ਹੱਥ ਲੱਗੀ ਆ। ਤੁਹਾਨੂੰ ਮੈਂ ਉਹ ਵੀਡੀਓ ਵੀ ਸੁਣਾਉਂਗਾ, ਤੁਹਾਨੂੰ ਪਹਿਲਾਂ ਮੈਂ ਆਵਾਜ਼ ਬਾਅਦ ਵਿੱਚ ਸੁਣਾਉਣਾ। ਇੱਥੇ ਤਿੰਨ ਸੌ ਇਕੱਲੇ ਅਠਾਈ ਸਰੂਪਾਂ ਦਾ ਮਸਲਾ ਨਹੀਂ, ਇੱਥੇ ਦੋ ਸੌ ਪੰਜ ਸਰੂਪ ਗਾਇਬ ਹੋਏ ਆ। ਇੱਥੇ ਤਿੰਨ ਸਰੂਪ ਆ ਜਿਹੜੇ ਕੈਨੇਡਾ ਦੇ ਵਿੱਚ ਵੇਚੇ ਗਏ ਆ। ਇੱਥੇ ਜਿਹੜਾ ਕਿ ਇਹ ਕਹਿੰਦੇ ਆ ਕਿ ਜਿਹੜਾ ਕਿ ਫੌਜ ਲੁੱਟ ਕੇ ਲੈ ਗਈ ਚੁਰਾਸੀ ਦੇ ਵੇਲੇ ਸਰੂਪ ਆ, ਤੇ ਉਹ ਜਿਹੜਾ ਸਰੂਪ ਸਾਰੇ ਉਹ ਵਾਪਸ ਕਰ ਦਿੱਤੇ ਸੀ ਸ਼੍ਰੋਮਣੀ ਕਮੇਟੀ ਨੂੰ। ਗੁਰੂ ਦੀ ਹੱਥ ਲਿਖਤਾਂ ਉਹ ਵਾਪਸ ਕਰ ਦਿੱਤੀਆਂ ਸੀ, ਹੁਕਮਨਾਮੇ ਵਾਪਸ ਕਰ ਦਿੱਤੇ ਸੀ, ਪਰ ਅੱਜ ਨਾ ਉੱਤੇ ਹੁਕਮਨਾਮੇ ਸਾਹਿਬ ਨੇ, ਨਾ ਗੁਰੂ ਗ੍ਰੰਥ ਸਾਹਿਬ ਦੇ ਉਹ ਸਰੂਪ ਨੇ, ਪੁਰਾਤਨ ਸਰੂਪ ਆ। ਤੇ ਇਸ ਕਰਕੇ ਜਿਹੜਾ ਕਿ ਸ਼੍ਰੋਮਣੀ ਕਮੇਟੀ ਨੂੰ ਡਰ ਲੱਗਿਆ ਕਿ ਜੇਕਰ ਇਹ ਕੁਝ ਹੋ ਗਿਆ, ਜੇ ਸਰਕਾਰ ਨੇ ਪੂਰੀ ਜਾਂਚ ਕਰਤੀ ਆ। ਤੇ ਮੈਂ ਕੈਪਟਨ ਸਿੱਧੂ ਦਾ ਇੱਕ ਬਿਆਨ ਸੁਣ ਰਿਹਾ ਸੀ, ਫੌਜ ਦੇ ਵਿੱਚ ਕੈਪਟਨ ਰਹੇ ਆ, ਉਹਨੇ ਕਿਹਾ ਕਿ ਜਿਹੜੇ ਕਿ ਸਰੂਪ ਤਿੰਨ ਸਰੂਪ ਵੇਚੇ ਆ ਕੈਨੇਡਾ ਦੇ ਵਿੱਚ, ਇੱਕ ਨਹੀਂ ਵੇਚਿਆ, ਤਿੰਨ ਵੇਚੇ ਆ ਜੋਗਿੰਦਰ ਸਿੰਘ ਵੇਦਾਂਤੀ ਨੇ। ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਜੇ ਕਹਿੰਦੇ ਕਿ ਵੇਦਾਂਤੀ ਦੇ ਵਿੱਚ, ਉਹਦੇ ਵਿੱਚ ਬਾਦਲਾਂ ਦਾ ਕੀ ਕਸੂਰ ਆ? ਉਹ ਬਾਦਲਾਂ ਤੋਂ ਬਿਨਾਂ ਇੱਥੇ ਲੱਗਦਾ ਕੌਣ ਆ? ਸ਼੍ਰੋਮਣੀ ਕਮੇਟੀ ਬਾਦਲਾਂ ਦੀ ਆ ਤੇ ਜਿਹੜੇ ਚਮਚੇ ਆ ਉਹ ਬਾਦਲਾਂ ਦੇ ਆ। ਹੁਣ ਧਾਮੀ ਨੇ ਕਹਿ ਦਿੱਤਾ ਕਿ ਮੈਂ ਤਾਂ ਭਾਈ ਹਾਂ ਅਕਾਲੀ ਦਲ ਬਾਦਲ ਦਾ ਬੰਦਾ ਗਾ, ਤੇ ਦੂਸਰੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਕਹਿ ਰਹੇ ਆ ਰਾਤੋਂ ਰਾਤ, ਤੇ ਜਿਹੜੇ ਕਿ ਡਰਦੇ ਸਿੱਖ ਕੌਮ ਤੋਂ ਉਹ ਬਾਦਲ ਜਥੇਦਾਰ ਲਾ ਰਹੇ ਆ। ਅੱਜ ਉਹ ਕੁਲਦੀਪ ਸਿੰਘ ਗੜਗੱਜ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੇ ਉਹ ਕਹਿ ਰਿਹਾ ਕਿ ਇਹਨਾਂ ਬਾਦਲ ਨੇ ਮੋਹ ਜਿਹੜੇ ਪੁੱਤਰ ਦੇ ਪਿਆਰ ਦੇ ਵਿੱਚ ਸਿੱਖ ਕੌਮ ਦਾ ਬੇੜਾ ਗਰਕ ਕਰ ਦਿੱਤਾ, ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕਰ ਦਿੱਤਾ। ਉਹ ਤੁਸੀਂ ਵੀਡੀਓ ਸੁਣ ਲਓ ਪਹਿਲਾਂ।
ਸ਼੍ਰੋਮਣੀ ਅਕਾਲੀ ਦਲ ਦਾ ਕਿੱਡਾ ਸ਼ਾਨਾ ਮੱਤਾ ਇਤਿਹਾਸ ਸੀ, ਕਿਵੇਂ ਬਜ਼ੁਰਗਾਂ ਨੇ ਇਹਨੂੰ ਕੁਰਬਾਨੀਆਂ ਦੇ ਨਾਲ ਬਣਾਇਆ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਪੁੱਤਰ ਮੋਹ ਦੇ ਵਿੱਚ ਆਣ ਕੇ ਹੀ ਇਹ ਵੀ ਮੇਰੀ ਕੁੱਲ ਜਿਹੜੀ ਆ ਇਹ ਤਰੱਕੀਆਂ ਕਰੇ ਤੇ ਸ਼ਾਨਾ ਮੱਤੇ ਇਤਿਹਾਸ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਰਿਹਾ, ਮਤਲਬ ਅਜੇ ਵੀ ਪਿੱਛੇ ਨਹੀਂ ਹਟ ਰਿਹਾ।
ਆ ਤੁਸੀਂ ਕੁਲਦੀਪ ਸਿੰਘ ਗੜਗੱਜ ਦੀ ਜਥੇਦਾਰ ਮੌਜੂਦਾ ਜਥੇਦਾਰ ਮੌਜੂਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਮੂੰਹੋਂ ਤੁਸੀਂ ਸੁਣ ਲਿਆ ਕਿ ਕੀ ਕੁਝ ਕਹਿ ਰਿਹਾ। ਤੇ ਅੱਜ ਉਹੀ ਬਾਦਲਾਂ ਨੇ ਕੁਲਦੀਪ ਸਿੰਘ ਗੜਗੱਜ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਹੋਇਆ ਹੈਗਾ। ਅੱਜ ਕਹਿੰਦੇ ਜਥੇਦਾਰ ਦੇ ਖਿਲਾਫ ਆ ਤੁਸੀਂ ਬੋਲ ਨਹੀਂ ਸਕਦੇ।
ਤੇ ਇਸ ਕਰਕੇ ਜਿਹੜਾ ਕਿ ਇਹਨਾਂ ਦਾ ਹੰਕਾਰ ਵਧਿਆ ਹੋਇਆ ਹੈਗਾ। ਤਿੰਨ ਸੌ ਅਠਾਈ ਸਰੂਪ ਵੀ ਗਾਇਬ ਆ, ਦੋ ਸੌ ਪੰਜ ਸਰੂਪ ਵੀ ਗਾਇਬ ਆ, ਤਿੰਨ ਸਰੂਪ ਅਟੈਚੀ ਚ ਪਾ ਕੇ ਜਿਹੜਾ ਕੈਨੇਡਾ ਦੇ ਵਿੱਚ ਵੇਚ ਦਿੱਤੇ ਆ। ਤੋਸੇਖਾਨੇ ਦੇ ਵਿੱਚੋਂ ਸਾਰਾ ਸਾਜੋ ਸਮਾਨ ਵੇਚ ਦਿੱਤਾ, ਜਿੰਨੀ ਕਿ ਕੀਮਤੀ ਸਮਾਨ ਗੁਰੂ ਸਾਹਿਬ ਦੇ ਹੱਥ ਲਿਖਤਾ ਤੋਂ ਇਲਾਵਾ ਜੋ ਕੁਝ ਵੇਚਿਆ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਦਾ ਕੈਪਟਨ ਸਿੱਧੂ ਦੀ, ਜਿਹੜਾ ਫੌਜ ਦਾ ਕੈਪਟਨ ਰਿਹਾ ਹੈਗਾ।
ਗੁਰੂ ਸਾਹਿਬ ਦੇ ਹੱਥ ਲਿਖਤ ਹੁਕਮਨਾਮੇ ਵੀ ਹੈਗੇ ਆ ਵੀ ਇਹਦੇ?
ਨਾ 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 ਜੀ, ਫੋਟੋ ਕਾਪੀਆਂ ਨੇ। ਉਹ ਫੋਟੋ ਕਾਪੀਆਂ ਕਰਾ ਕੇ ਨਾ ਲੈਮੀਨੇਸ਼ਨ ਕਰਾਈਆਂ ਹੋਈਆਂ ਨੇ, ਕਲਰਡ ਫੋਟੋ। ਅਸਲੀ ਹੁਕਮਨਾਮੇ ਵਿਕ ਚੁੱਕੇ ਆ।
ਕੀ ਉਹ ਐਸਜੀਪੀਸੀ ਨੂੰ ਪਤਾ ਵੀ ਅਸਲੀ ਨਹੀਂ, ਇਹ ਨਕਲੀ ਹੈ?
ਸਭ ਪਤਾ। ਐਕਟਿਵ ਦਾ ਸੈਕਟਰੀ ਜਨਰਲ ਸੀ, ਉਹਦੇ ਦਸਤਖਤ ਤੇ ਬਨਾਰਸੀ ਸਿੰਘ ਦੇ, ਇਹ ਦਸਤਖਤਾਂ ਨਾਲ ਇਹਨਾਂ ਨੇ ਸਾਰਾ ਸਮਾਨ ਰਿਸੀਵ ਕੀਤਾ।
ਹੂੰ
ਔਰ ਫੈਜ ਨੇ ਐਸਜੀਪੀਸੀ ਨੂੰ ਹੈਂਡਓਵਰ ਕੀਤਾ
ਫੌਜ ਨੇ ਐਸਜੀਪੀਸੀ ਜੂਨ ਚੁਰਾਸੀ ਤੋਂ ਛੇ ਮਹੀਨਿਆਂ ਬਾਅਦ।
ਛੇ ਮਹੀਨਿਆਂ ਬਾਅਦ।
ਹਾਂ।
ਤੇ ਇਹ ਸਾਰਾ ਸਮਾਨ ਉੱਥੇ ਯੂਥ ਹੋਸਟਲ ਦੇ ਵਿੱਚ ਪਿਆ ਸੀ, ਜਿਹੜਾ ਜੀਟੀ ਰੋਡ ਦੇ ਉੱਤੇ ਬਣਿਆ ਹੋਇਆ ਸੀ ਯੂਥ ਹੋਸਟਲ। ਇਹ ਸਾਰਾ ਸਮਾਨ ਉੱਥੇ ਫੌਜ ਨੇ ਗਾਰਡ ਕਰਕੇ ਰੱਖਿਆ ਹੋਇਆ ਸੀ।
ਹੂੰ
ਉੱਥੇ ਸਾਰਾ ਸਮਾਨ ਹੈਂਡਓਵਰ ਕੀਤਾ ਗਿਆ।
ਠੀਕ ਹੈ।
ਤੇ ਉਹਦੇ ਵਿੱਚ ਹੀ ਜਿਹੜੇ ਉਹ ਤਿੰਨ ਸਰੂਪ ਸੀਗੇ, ਜਿਹੜੇ ਵਦੰਤੀ ਸਾਹਿਬ ਟੈਚੀ ਚ ਪਾ ਕੇ ਲੈ ਗਏ, ਜਿਹੜਾ ਇੱਕ ਸਰੂਪ ਸੀਗਾ ਅਥੈਂਟੀਕੇਟਡ ਬਾਈ ਗੁਰੂ ਗੋਬਿੰਦ ਸਿੰਘ ਜੀ ਆਪਣੇ ਹੱਥਾਂ ਨਾਲ, ਜਿਹੜਾ ਆਪਾਂ ਕਹਿੰਦੇ ਹਾਂ ਕਿ ਸੋਨੇ ਦੀ ਸ਼ਾਹੀ ਨਾਲ ਲਿਖਿਆ ਹੋਇਆ ਸੀ, ਉਹ ਸਰੂਪ ਵੀ ਨਾਲ ਸੀਗਾ, ਜਿਹੜਾ ਬਾਅਦ ਚ ਬੜਾ ਰੌਲਾ ਪਿਆ ਜਦੋਂ ਵਦੰਤੀ ਟੈਚੀ ਚ ਪਾ ਕੇ ਤਿੰਨ ਸਰੂਪ ਜਹਾਜ਼ ਦੇ ਵਿੱਚ ਸਮਾਨ ਦੇ।
ਸੁਨਹਿਰੀ। ਹਾਂ, ਠੀਕ ਹੈ। ਹਾਂ।
ਜਹਾਜ਼ਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਜਾ ਕੇ ਵੇਚ ਦਿੱਤੇ ਆ। ਇਹਨਾਂ ਬੇਸ਼ਰਮਾਂ ਨੂੰ ਇਹਨਾਂ ਨੇ ਹੱਦਾਂ ਪਾਰ ਕਰ ਦਿੱਤੀਆਂ। ਹੁਣ ਦੱਸੋ ਇਹਨਾਂ ਨੂੰ ਕੀ ਕੁਝ ਨਾ ਕਹੀਏ। ਇਹ ਬਾਦਲ ਟੋਲਾ ਕਹਿ ਦਈਏ ਇਹਨੂੰ, ਅਕਾਲੀ ਦਲ ਨਹੀਂ ਕਹਿ ਸਕਦੇ, ਤੇ ਇਹਨੂੰ ਬਾਦਲ ਟੋਲਾ ਕਹਿ ਦਈਏ, ਇਹਨੂੰ ਬਾਦਲ ਦਾ ਇੱਕ ਲਾਣਾ ਕਹਿ ਦਈਏ। ਇਹ ਬਾਦਲ ਉਹ ਮਖੌਟਾ ਧਾਰੀ ਸਿੱਖ ਰਿਹਾ, ਸਿੱਖ ਕਹਿਣ ਨੂੰ ਜੀ ਨਹੀਂ ਕਰਦਾ, ਪਰ ਸਿੱਖੀ ਦੇ ਭੇਸ ਦੇ ਵਿੱਚ ਉਹ ਦੁਸ਼ਮਣ ਰਿਹਾ ਸਿੱਖਾਂ ਦਾ, ਜਿਹਨੇ ਕਿ ਕੇ ਕੋਹ ਕੋਹ ਕੇ ਸਿੱਖਾਂ ਦਾ ਘਾਣ ਕੀਤਾ। ਨਾ ਸ਼੍ਰੋਮਣੀ ਕਮੇਟੀ ਸੱਦੀ ਛੱਡੀ, ਨਾ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਆ ਗਿਆ, ਨਾ ਸਿੱਖਾਂ ਨੂੰ ਬਖਸ਼ਿਆ ਗਿਆ, ਨਾ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਬਖਸ਼ਿਆ ਗਿਆ। ਆ ਹਾਲ ਰਿਹਾਗਾ। ਤੇ ਅਜੇ ਇੱਕ ਆ ਪਤਾ ਨਹੀਂ ਕਿੱਥੋਂ ਦਾ ਕੋਈ ਗੁਰਦਾਸਪੁਰ ਦਾ ਬੰਦਾ, ਫੋਟੋਆਂ ਮੇਰੇ ਕੋਲੇ ਹੈਗੀਆਂ, ਆਈਡੀ ਸਭ ਕੁਝ ਹੈਗਾਗਾ, ਤੇ ਮੈਨੂੰ ਸਵੇਰ ਦਾ ਮੈਸੇਂਜਰ ਤੇ ਫੋਨ ਕਰਦਾ, ਕਹਿੰਦਾ ਜੀ ਤੂੰ ਬਾਦਲਾਂ ਦੇ ਖਿਲਾਫ ਬੋਲਦਾ, ਜਾਣੀ ਕਿ ਗਾਲਾਂ ਕੱਢਣ ਲੱਗ ਪਿਆ। ਕਹਿੰਦਾ ਤੂੰ ਭਗਵੰਤ ਮਾਨ ਦਾ ਬੰਦਾ। ਤੇ ਇਹੋ ਜਿਹੇ ਨੇ ਕਹਿੰਦਾ ਮੇਰਾ ਪਿਓ ਸ਼੍ਰੋਮਣੀ ਕਮੇਟੀ ਦੇ ਵਿੱਚ ਆ, ਇਸ ਕਰਕੇ ਕਹਿੰਦਾ ਮੈਨੂੰ ਦੁੱਖ ਲੱਗਦਾਗਾ। ਜਾਣੀ ਕਿ ਜਿੰਨੇ ਬਾਦਲਾਂ ਦੇ ਪਾਲੇ ਹੋਏ ਪਾਲਤੂ ਆ, ਸਾਰੇ ਇਹ ਗਾਲਾਂ ਕੱਢਣ ਤੇ ਆ। ਤੇਰਾ ਜਿਹੜਾ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਜੱਜ ਲੱਗ ਗਿਆ ਫਿਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਉਹ ਲੋਕਾਂ ਦੀਆਂ ਲੈ ਕੇ ਵੋਟਾਂ ਤੁਸੀਂ ਮਿੰਨਤਾਂ ਕਰ ਕਰਕੇ ਪਵਾਉਂਦੇ ਵੋਟਾਂ।
ਸ਼੍ਰੋਮਣੀ ਕਮੇਟੀ ਦੇ ਵਿੱਚ ਨਿਗਾਰ ਤੁਸੀਂ ਲਿਆਉਣ ਵਾਲੇ ਹੋ, ਤੁਹਾਡਾ ਪਿਓ ਆ ਜਾਂ ਤੁਸੀਂ ਹੋਰ ਰਿਹਾ? ਕਹਿੰਦਾ ਜੀ ਬਾਦਲ ਦੇ ਖਿਲਾਫ ਨਾ ਬੋਲਿਆ ਕਰੋ, ਸੁਖਬੀਰ ਬਾਦਲ ਦੇ, ਇਹ ਖੇਤਰੀ ਪਾਰਟੀ ਆ, ਸਵਾਹ ਦੀ ਖੇਤਰੀ ਪਾਰਟੀ ਆ, ਜਿਹਨੇ ਸਾਡੇ ਸਿੱਖਾਂ ਦਾ ਨੌਜਵਾਨਾਂ ਦਾ ਘਾਣ ਕੀਤਾ ਹੋਵੇ, ਜਿਹਨੇ ਬਰਗਾੜੀ ਦੇ ਗਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਇਹਨਾਂ ਦੀ ਸਰਕਾਰ ਹੁੰਦੇ ਸਰੂਪ ਰੋਲੇ ਹੋਣਾ, ਅਠੱਤਰ ਦੇ ਵਿੱਚ ਤੇਰਾਂ ਸਿੰਘ ਸ਼ਹੀਦ ਹੋਏ ਹੋਣਾ, ਛਿਆਸੀ ਦੇ ਵਿੱਚ ਕਾਂਡ ਹੋਏ ਹੋਣ, ਅਠੱਤਰ ਦੇ ਵਿੱਚ ਹੋਏ ਹੋਣ, ਬਰਗਾੜੀ ਕਾਂਡ ਹੋਇਆ ਹੋਵੇ, ਨੱਬੇ ਬਾਨਵੇਂ ਦਹਾਕਾ ਹੋਵੇ, ਚੁਰਾਸੀ ਦਾ ਦਹਾਕਾ ਹੋਵੇ, ਲਿਖ ਲਿਖ ਚਿੱਠੀਆਂ ਆਰ ਕੇ ਧਵਨ ਨੂੰ ਸ਼੍ਰੋਮਣੀ ਕਮੇਟੀ ਤੇ ਆਪ ਪ੍ਰਕਾਸ਼ ਸਿੰਘ ਬਾਦਲ, ਹਰਚੰਦ ਸਿੰਘ ਲੌਂਗੋਵਾਲ ਤੇ ਐਂਡ ਜੁੰਡਲੀ ਨੇ ਪਵਾਈਆਂ ਹੋਣ ਤੇ ਬੇੜਾ ਗਰਕ ਸਿੱਖਾਂ ਦਾ ਕੀਤਾ ਹੋਵੇ, ਤੇ ਤੁਸੀਂ ਕਹਿੰਦੇ ਅਜੇ ਬਾਦਲ ਦੇ ਗੁਣ ਗਾਵੇ ਕਿ ਬਾਦਲ ਦੇ ਬੋਲੇ ਕਿ ਮੈਂ ਠੇਕਾ ਲੈਤਾਗਾ। ਮੈਂ ਇਹਨਾਂ ਦੇ ਗੁਣ ਗਾਊਂਗਾ ਦੁਸ਼ਟਾਂ ਦੇ, ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ, ਜਿਨ੍ਹਾਂ ਨੇ ਸਿੱਖ ਕੌਮ ਦਾ ਬੇੜਾ ਗਰਕ ਕੀਤਾਗਾ। ਤੁਹਾਡੇ ਚ ਚਲੂਣੇ ਲੜਦੇ ਆ, ਮਿਰਚਾਂ ਲੜਦੀਆਂ, ਲੜੀ ਜਾਣ ਦੇ। ਹੁਣ ਮੇਰੇ ਜੇ ਟੱਕਰਾਂ ਮਾਰ ਦੋ, ਇੱਥੇ ਕੰਧ ਹੋਊ ਤੁਹਾਡੇ ਨੇੜੇ ਤੇੜੇ, ਮਾਰੋ ਟੱਕਰਾਂ ਉਹਦੇ ਵਿੱਚ, ਕੋਈ ਖੂਹ ਹੋਊਗਾ ਉਹਦੇ ਵਿੱਚ ਲੌਂਕ ਜਾਓ, ਜਾਂ ਕੋਈ ਹੋਰ ਤੁਹਾਨੂੰ ਕੁਝ ਦੀਂਦਾ ਹੈਗਾ ਉਹਦੇ ਵਿੱਚ ਟੱਕਰ ਮਾਰ ਲਓ, ਕੋਈ ਗੱਡੀ ਮੂਹਰੇ ਆ ਜਾਓ, ਤਾਂ ਮੇਰੇ ਤੇ ਟੱਕਰਾਂ ਮਾਰਨ ਨੂੰ ਤੁਸੀਂ, ਮੈਂ ਮੈਂ ਇੱਥੇ ਆਇਆਂਗਾ। ਫਿਰ ਜੇਕਰ ਇਹਨਾਂ ਨੂੰ ਤਕੜਾ ਜਵਾਬ ਦੇ ਦਈਏ ਫਿਰ ਭਿੱਜੀ ਬਿੱਲੀ ਬਣ ਜਾਂਦੇ ਆ, ਫਿਰ ਮਿਆਉ ਮਿਊ ਕਰਦੇ ਆ, ਨਹੀਂ ਜੀ ਨਹੀਂ ਜੀ, ਅਸੀਂ ਤਾਂ ਐਂ ਕਿਹਾ ਸੀ, ਫਲਾਨਾ ਕਿਹਾ ਸੀ। ਅਗੇ ਸੁਖਬੀਰ ਬਾਦਲ ਦੇ ਖਿਲਾਫ ਨਾ ਬੋਲ, ਕਿਉਂ ਜੱਜ ਲੱਗਿਆ ਹੈਗਾ ਸੁਖਬੀਰ ਬਾਦਲ ਵੀ ਉਹਦੇ ਖਿਲਾਫ ਨਾ ਬੋਲ। ਜਿੰਨੇ ਦੁਸ਼ਟ ਕੰਮ ਤੁਸੀਂ ਕੀਤੇ ਆ, ਅਕਾਲੀਆਂ ਨੇ ਕੀਤਾ, ਅਕਾਲੀਆਂ ਦੇ ਜਿਹੜਾ ਰਾਜ ਦੇ ਵਿੱਚ ਘਾਣ ਹੋਇਆਗਾ, ਇਹ ਤਾਂ ਤੁਹਾਡਾ ਜਿਹੜਾ ਜਥੇਦਾਰ ਬਣਾਇਆ ਹੋਇਆ ਤੁਸੀਂ ਅਕਾਲ ਤਖਤ ਦਾ ਜਥੇਦਾਰ ਆ, ਉਹੀ ਕਹਿ ਰਿਹਾ ਕਿ ਬਾਦਲਾਂ, ਜਿਹੜਾ ਤੁਸੀਂ ਸੁਣੇ ਹੁਣ ਵੀਡੀਓ ਤੁਹਾਨੂੰ ਦੁਬਾਰੇ ਸੁਣਾ ਦਿੰਨਾਗਾ, ਸੁਣ ਲਓ ਹੁਣ ਧਿਆਨ ਦੇ ਨਾਲ। ਟੱਕਰਾਂ ਮਾਰੀ ਜਾਂਦੇ ਹੋ ਕੰਧਾਂ ਦੇ ਵਿੱਚ, ਕਿਤੇ ਸਾਡੇ ਵਰਗੇ ਨੂੰ ਫੋਨ ਕਰਦੇ ਹੋ, ਤੜਕੇ ਫੋਨ ਲੱਗ ਜਾਂਦੇ ਹੋ ਕਰਨਾ। ਇਹ ਡਰਾਵੇ ਡਰੂਵੇ ਭਰਾਵੇ ਕਿਸੇ ਨੂੰ ਹੋਰ ਜਾ ਕੇ ਦਿਓ, ਉਹ ਲੱਲੀਆਂ ਛੱਲੀਆਂ ਹੋਰ ਹੋਣਗੀਆਂ ਜਿਹੜੇ ਤੁਹਾਡੇ ਡਰਾਮੇ ਤੋਂ ਡਰਦੀਆਂ ਹੋਣਗੀਆਂ। ਅਸੀਂ ਸੱਚ ਬੋਲਾਂਗੇ, ਸੱਚ ਬੋਲਦੇ ਰਹਾਂਗੇ। ਦਿਓ ਤਿੰਨ ਸੌ ਅਠਾਈ ਸਰੂਪਾਂ ਦਾ ਹਿਸਾਬ, ਦਿਓ ਦੋ ਸੌ ਪੰਜ ਸਰੂਪਾਂ ਦਾ ਹਿਸਾਬ, ਦਿਓ ਜੋ ਜੋਗਿੰਦਰ ਸਿੰਘ ਬਦਾਂਤੀ ਤਿੰਨ ਤਿੰਨ ਸਰੂਪ ਲੈ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਸ੍ਰੀ ਸ਼੍ਰੋਮਣੀ ਕਮੇਟੀ ਤੋਂ, ਦਿਓ ਉਹਦਾ ਹਿਸਾਬ, ਦਿਓ ਜੋ ਬਰਗਾੜੀ ਦੇ ਵਿੱਚ ਹੋਇਆ ਉਹਦਾ ਹਿਸਾਬ, ਦਿਓ ਜੋ ਅਠੱਤਰ ਦੇ ਵਿੱਚ ਹੋਇਆ ਉਹਦਾ ਹਿਸਾਬ, ਦਿਓ ਜੋ ਚੁਰਾਸੀ ਦੇ ਵਿੱਚ ਹੋਇਆ, ਤੁਸੀਂ ਕੀਤਾ ਨਾਲ ਰਲ ਕੇ ਹਿਸਾਬ ਉਹਦਾ, ਨੱਬੇ ਬਾਨਵੇਂ ਦਹਾਕੇ ਵਿੱਚ ਜੋ ਕੁਛ ਹੋਇਆ, ਕਿੰਨੇ ਕਾਂਡ ਹੋਏ ਨੇ, ਕਿੰਨੇ ਕਾਂਡ ਤੁਸੀਂ ਬਤਰਾ ਜਿਹੜਾ ਵਾਪਰੇ ਤੁਹਾਡੀ ਸਰਕਾਰ ਹੁੰਦੇ ਆ। ਸ਼ਰਮ ਨਹੀਂ ਆਉਂਦੀ ਅਜੇ ਇਹਨਾਂ ਨੂੰ ਗੱਲਾਂ ਕਰਦਿਆਂ ਨੂੰ? ਅਜੇ ਕਹਿੰਦੇ ਜੀ ਬਾਦਲ ਨੂੰ ਮਾੜਾ ਨਾ ਬੋਲੋ। ਅੱਜ ਦਾ ਕਰਤੂਤਾਂ ਦੱਸਦੇ ਆ ਕਿ ਭਾਈ ਆਹ ਕਰਤੂਤਾਂ ਇਹਨੇ ਐ ਕੀਤੀਆਂ, ਆਹ ਕਰਤੂਤਾਂ ਉਹਨੇ ਐ ਕੀਤੀਆਂ। ਹੋ ਸਕਦਾ ਕਿ ਤੇਰਾ ਪਿਓ ਵੀ ਵਿੱਚ ਹੋਵੇ, ਨਾਲ ਹੋਇਆ ਸਰਦਾਰ ਆ ਸਿਮਰਜੀਤ ਸਿੰਘ ਆ, ਜਾਣੀ ਕਿ ਸਰਦਾਰਾਂ ਵਾਲੇ ਕੰਮ ਕਰਿਆ ਕਰੋ ਮਾੜਾ ਮੋਟਾ, ਸ਼ਾਮਲ ਸ਼ਰਮ ਕਰ ਲਿਆ ਕਰੋ ਮਾੜੀ ਮੋਟੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ, ਕਿਉਂਕਿ ਮੈਂ ਤਾਂ ਇਹਨਾਂ ਦੀਆਂ ਹੁਣ ਜੜ੍ਹਾਂ ਹੀ ਪੁੱਟ ਕੇ ਹਟਣੀਆਂ ਨੇ। ਹੁਣ ਇਹਨਾਂ ਨੇ ਜਿਹੜੇ ਪਾਪ ਕੀਤੇ ਆ, ਉਹ ਮੈਂ ਲੱਭ ਦਾਂਗਾ ਕਿ ਕਿਹੜਾ ਕਿਹੜਾ ਇਹਨਾਂ ਨੇ ਪਾਪ ਕੀਤੇ ਆ, ਕਿੱਥੇ ਕਿੱਥੇ ਸਿੱਖ ਕੌਮ ਨੂੰ ਜਿਹੜਾ ਬੇੜੀਆਂ ਦੇ ਵਿੱਚ ਵੱਟੇ ਪਾਏ ਆ, ਕਿਹੜੇ ਕਿਹੜੇ ਸਿੱਖ ਸ਼ਹੀਦ ਕਰਾਏ ਆ। ਸਭ ਤੋਂ ਪਹਿਲਾਂ ਦੋਸ਼ ਲੱਗਦਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਬਾਬਾ ਬੁੱਢਾ ਸਿੰਘ ਨੂੰ ਸ਼ਹੀਦ ਕਰਵਾਇਆਗਾ। ਉਸ ਤੇ ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਜਿਹੜਾ ਬਾਦਲ ਦੇ ਰਾਜ ਵਿੱਚ ਬਣਨੇ ਸ਼ੁਰੂ ਹੋਏ ਆ, ਤਾਂ ਪਿਰਤ ਪਈ ਆ। ਅਜੇ ਕਹਿੰਦੇ ਕਿ ਇਹਨੂੰ ਬਾਦਲ ਕਹਿਣੂ ਜੇ ਤੂੰ ਗੁਣ ਗਾ, ਗੁਣ ਗਾਊਂਗਾ ਮੈਂ ਇਹਨਾਂ ਦੇ ਟੱਟੂਆਂ ਦੇ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਮਾੜਾ ਮੋਟਾ ਇਹ ਗੱਲਾਂ ਕਰਦਿਆਂ ਨੂੰ ਫਿਰ? ਤੇ ਇਸ ਵੀਡੀਓ ਨੂੰ ਜਰੂਰ ਆਪਣੇ ਕਮੈਂਟ ਕਰ ਦਿਓ, ਵੱਧ ਤੋਂ ਵੱਧ ਜਰੂਰ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।